ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, FATEH dairy farm ਤੇ ਤੁਹਾਡਾ ਸਵਾਗਤ ਹੈ ਜੀ ਹਾਂ, welcome ਸਾਰੇ ਵੀਰ ਭਰਾਵਾਂ ਦਾ। ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਸੰਧੂ ਫਾਰਮ ਪਿੰਡ ਗਰਵਾਲੀ ਤੇ ਅੱਜ ਆਪਾਂ ਪਹੁੰਚੇ ਹਾਂ ਜਿੰਦੇ ਵੀਰ ਦੇ ਘਰ, ਸੰਧੂ ਸਾਹਿਬ ਦੇ ਘਰ। ਅੱਜ ਵੀਰ ਨੇ ਦੋ ਨਗੀਨੇ ਵਿਕਾਊ ਕੀਤੇ, ਕੀ ਡਿਟੇਲ ਕੀ ਪ੍ਰਾਈਸ ਹੈ ਤੁਹਾਨੂੰ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਹੈ ਕਿ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੇ ਆਓ ਹੁਣ ਆਪਾਂ ਵੀਰ ਨਾਲ ਗੱਲ ਕਰਦੇ ਹਾਂ ਤੇ ਕੀ ਐਡਰੈਸ ਹੈ, ਕੀ ਇਹਨਾਂ ਕਰਮਾਂ ਡਿਟੇਲ ਆ। ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਪਰਿਵਾਰ ਠੀਕ ਠਾਕ?
ਸਭ ਕਿਰਪਾ ਮਾਲਕ ਦੀ।
ਤੇ ਆਪਣਾ ਐਡਰੈਸ ਬੋਲਦੇ ਹੋ?
ਐਡਰੈਸ ਆਪਣਾ ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਦੇ ਵਿੱਚ ਪਿੰਡ ਗਰਵਾਲੀ ਪੈਂਦਾ ਆਪਣਾ।
ਠੀਕ ਹੈ ਜੀ। ਤੇ ਫੋਨ ਨੰਬਰ?
ਹਾਂਜੀ, ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਅੱਜ ਆਪਾਂ ਦੋ ਗਾਵਾਂ ਵਿਕਾਊ ਕੀਤੀਆਂ।
ਆਪਣੇ ਕੋਲ ਵੀਰ ਜੀ ਦੋ ਜੀ ਅੱਜ।
ਅੱਜ ਇੱਕ ਨੰਬਰ ਤੇ ਵਹਿੜ ਆ।
ਇਹਨੂੰ ਕੋਈ ਸੂਈ ਨੂੰ ਵੀਰ ਜੀ ਕੋਈ ਮਹੀਨੇ ਦੇ ਲਾਗੇ ਬੰਨੇ ਹੋ ਗਿਆ, ਡੇਢ ਕੁ ਮਹੀਨਾ ਕੋਈ ਲਾ ਕੇ ਚੱਲੇ, ਦੋ ਦਸ ਕਿਲੋ ਤਿਆਰ ਆ।
ਦੁੱਧ ਦਸ ਕਿਲੋ, ਬੱਚਾ ਉਹਦਾ?
ਬੱਚਾ ਵੀਰ ਜੀ ਇਹਦਾ ਮਰ ਗਿਆ ਜੀ।
ਬੱਚਾ ਨਹੀਂ ਹੈਗਾ।
ਹਾਂਜੀ।
ਤੇ ਥਾਂ ਤੁਹਾਨੂੰ ਜਿਹੜੇ ਬਰਾਬਰ ਕੋਈ ਪੁੱਛਦਾ ਹੋਵੇ?
ਹਾਂ, ਪੂਰੇ ਬਰਾਬਰ ਵੀਰ ਜੀ, ਕੋਈ ਅਗਲਾ ਆਪਣੀ ਚੋ ਕੇ ਖੜੇ, ਦੋ ਟਾਈਮ ਦੀ ਚਵਾਈ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ, ਖੋਲੀ ਮਾੜਾ ਜਿਹਾ।
ਕੋਈ ਭੂਰ ਛੱਟਾ ਨਹੀਂ, ਕੋਈ ਥਣ ਘਾੜ ਵਾਧ ਨਹੀਂ ਵੀਰ ਜੀ।
ਲਓ ਜੀ ਮਿੱਤਰੋ, ਗਾਂ ਗਾਂ ਦੀ ਨਾਗ ਦਾ ਬੱਚਾ, ਜੈਡ ਬਲੈਕ, ਸਿਰੇ ਦੀ ਸਿਰੇ ਦੀ Jersey pure.
ਬੁਲਬੁਲ ਦਾ ਬੱਚਾ ਜੀ, Jersey pure jersey ਜੀ।
ਫੇਸ ਕੋਲ ਚੈੱਕ ਕਰ ਲਓ, ਤੋਰ ਚਾਲ ਚੈੱਕ ਕਰੋ, ਥਣ ਲੇਵਾ, ਥਣ ਚਾਰੇ ਬਰਾਬਰ, ਥਣਾਂ 'ਚ ਬਹੁਤ ਸੋਹਣਾ ਗੈਪ ਆ, ਕਾਲਾ ਸ਼ਾਹ ਰੰਗ, ਜੈਡ ਬਲੈਕ, ਫੇਸ ਕੁਆਲਿਟੀ ਬਹੁਤ ਸੋਹਣੀ, ਤੋਰ ਚਾਲ, ਥਣ ਲੇਵਾ ਬਹੁਤ ਸੋਹਣਾ। ਆਰਡਰ ਵੇਖੋ ਕਿੰਨਾ ਸੋਹਣਾ, ਵੇਖੋ ਥਣ ਲੇਵਾ ਬਹੁਤ ਆਰਡਰ ਪਿਆਰਾ ਏ। ਤੇ ਫੇਸ ਕੁਆਲਿਟੀ ਚੈੱਕ ਕਰੋ ਕਰਮਾਂ ਵਾਲੀ ਜੀ। ਲੈ ਸੰਧੂ ਸਾਹਿਬ, ਦੁੱਧ ਦਸ ਲੀਟਰ ਤਿਆਰ ਹੈ, ਕੋਈ ਵੀਰ ਭਰਾ ਫੋਨ ਕਰੇ। ਤੇ ਬਿਲਕੁਲ ਸੋਹਣੀ ਸੁਨੱਖੀ ਗਾਂ ਵਾ, ਕਿਸੇ ਗੱਲੋਂ ਘਾਟ ਨਹੀਂ ਆ। ਹਾਂਜੀ ਸੰਧੂ ਸਾਹਿਬ,
ਪੰਜੀ ਹਜ਼ਾਰ ਦੀ ਦੇ ਦਈਏ ਵੀਰ ਜੀ।
ਪੰਜੀ ਹਜ਼ਾਰ ਦੀ?
ਹਾਂਜੀ,
ਤੇ ਕੋਈ ਵਿੱਚੋਂ ਮਾਨਤਾਨ ਗੁੰਜਾਇਸ਼ ਹੋਵੇ ਕੋਈ?
ਦੋ ਹੀ ਛੱਡ ਦਾਂਗੇ, ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਤੇਈ ਹਜ਼ਾਰ ਬਾਈ ਦੇ ਦਾਂਗੇ, ਬਾਈ ਦੀ।
ਦੇ ਦਾਂਗੇ ਵੀਰ ਜੀ, ਬਾਈ ਦੀ ਦੇ ਦਾਂਗੇ।
ਲਓ ਜੀ ਮਿੱਤਰੋ, ਦਸ ਲੀਟਰ ਦੁੱਧ ਤਿਆਰ ਤੇ ਮੁੱਲ ਬਾਈ ਹਜ਼ਾਰ।
ਐ ਥਾਂ ਥੁਣ ਮੋਗੇ ਵਰਗਾ, ਚਵਾਈ ਚੂਈ ਬਹੁਤ ਵਧੀਆ, ਮਾਣਾ ਵੇਰਕੇ ਵਾਲੇ ਇੱਥੇ ਆਉਂਦੇ ਆ।
ਧਾਰ ਜਾਂਦੀ ਫਿਰ ਵੇਰਕੇ ਸਿੱਧੀ। ਠੀਕ ਆ ਜੀ। ਤੇ ਫਿਰ ਆਹ ਦੋ ਨੰਬਰ ਗਾਂ ਵਾ,
ਇਹਦੇ ਕੋਲ ਵੀਰ ਜੀ ਦੋ ਦਸ ਕਿਲੋ ਤਿਆਰ ਜੇ।
ਦੋ ਦਸ ਕਿਲੋ। ਇਹਦਾ ਬੱਚਾ?
ਇਹਦਾ ਬੱਚਾ ਵੀ ਜੀ ਤਾਜ਼ਾ ਮਰਿਆ, ਵੀਡੀਓ ਪਾ ਦਾਂਗੇ ਜਾ ਕੇ ਮੰਗੂਗਾ ਤੇ।
ਤੇ ਸੂਈ ਕਦੋਂ ਹੈ?
ਇਹਨੂੰ ਸੂਈ ਨੂੰ ਵੀਰ ਜੀ ਕੋਈ ਪੱਚੀ ਕੁ ਦਿਨ ਹੋ ਗਏ ਜੀ।
ਪੱਚੀ ਦਿਨ। ਥਣ ਚਾਰੇ ਸਹੀ ਇਹਦੇ ਵੀ?
ਮੈਂ ਵੀਰ ਜੀ ਮੋਗੇ ਵਰਗੀ ਆ,
ਲਓ ਮਿੱਤਰੋ, ਇਹ ਵੀ ਰਿਪੋਰਟ ਓਕੇ ਆ। ਥਣ ਲੇਵਾ ਨਿੱਖਵਾਂ ਥਣ ਤੇ ਟਾਈਟ ਆਰਡਰ, ਤੋਰ ਚਾਲ ਬਹੁਤ ਸੋਹਣੀ, ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਖਰਵਾਂ ਥਣ ਆ,
ਐ ਨੋਕ ਵਾਲਾ ਥਣ ਵੀਰ ਜੀ।
ਥਣ ਪੀੜ ਦੇ ਪਾ ਲੱਗੇ, ਥਣ ਲੋਕ ਵਾਲੇ ਥਣ ਲੱਗੇ, ਵੇਖੋ ਕਿੱਡਾ ਪਿਆਰਾ ਥਣ ਲੱਗਾ।
ਹੂੰ
ਤੇ ਠੰਡੀ ਸੀਲ ਗਾਂ ਵਾ, ਸੋਹਣਾ ਕੱਦ ਕਾਠ ਹੈ, ਬਹੁਤ ਸੱਚਰ ਬਹੁਤ ਪਿਆਰਾ ਦੋ ਗਾਵਾਂ ਦਾ। ਲਓ ਜੀ ਵਿਕਰਮ ਵਾਲੀ ਨੂੰ ਤੋਰ ਚਾਲ ਚੈੱਕ ਕਰੋ ਮਿੱਤਰੋ, ਬਹੁਤ ਸੋਹਣੀ ਤੋਰ ਚਾਲ, ਥਣ ਭਾਂਡੇ ਦੀ ਬਿਲਕੁਲ ਸਾਫ਼ ਆ।
ਹਾਂਜੀ ਸੰਧੂ ਸਾਹਿਬ।
ਇਹ ਵੀ ਦੇ ਦਾਂਗੇ ਭਾਜੀ, ਕੋਈ ਉਹ ਲੈ ਲੈ ਭਾਵੇਂ ਕੋਈ ਸੇਮ ਹੀ ਦੇ ਦਾਂਗੇ।
ਇਹ ਵੀ ਬਾਈ ਹਜ਼ਾਰ। ਤੇ ਜੇ ਕੋਈ ਵੀਰ ਭਰਾ ਜੋੜਾ ਹਰੇ?
ਉਹ ਹੋਰ ਕਰਦਾ ਕੋਈ ਗੱਲ ਨਹੀਂ ਮੌਕੇ।
ਲਓ ਜੀ ਮਿੱਤਰੋ, ਜੇ ਕੋਈ ਵੀਰ ਭਰਾ ਜੋੜਾ ਖੜਦਾ ਵਾ ਤੇ ਮਾਂ ਤੇਰਾ ਖੁੱਲਾ ਹੋਊਗਾ ਜਿਹਨੂੰ ਕਹਿੰਦੇ ਆਪਾਂ। ਇੱਕ ਵਾਰ ਫਿਰ ਚੈੱਕ ਕਰ ਲਓ, ਥਣ ਲੇਵੇ ਦੋਵਾਂ ਦੇ ਬਹੁਤ ਸੋਹਣੇ ਆ। ਤੇ ਆਹ ਜੱਡ ਬਲੈਕ ਵੇਖ ਲਓ, ਨੱਖਰਵਾ ਥਣ, ਥਣ ਬਹੁਤ ਲੱਗਾ ਪਿਆਰਾ। ਲਓ ਜੀ ਮਿੱਤਰੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਨੈਕਟ ਕਰੋ ਸਾਰੇ ਵੀਰ, ਧੰਨਵਾਦ।